ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁਸ਼ਿਆਰਪੁਰ ਦੇ ਪਿੰਡ ਖਡਿਆਲਾ ਸੈਣੀਆਂ ਤੋਂ ਜਥੇਦਾਰ ਰਣਧੀਰ ਸਿੰਘ ਦੀ ਅਗਵਾਈ ਵਿੱਚ 1 ਮਾਰਚ ਨੂੰ ਸੰਗਤਾਂ ਦਾ ਇੱਕ ਵੱਡਾ ਇਕੱਠ ਜੈਕਾਰਿਆਂ ਦੀ ਗੂੰਜ 'ਚ ਡੇਰਾ ਬਾਬਾ ਨਾਨਕ ਲਈ ਰਵਾਨਾ ਹੋਇਆ, ਜੋ ਕਿ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ 4 ਮਾਰਚ ਦੇਰ ਸ਼ਾਮ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਵਿਖੇ ਪਹੁੰਚੇਗਾ। ਸੰਗਤਾਂ ਦੇ ਸਵਾਗਤ ਲਈ ਵੱਖ-ਵੱਖ ਤਰ੍ਹਾਂ ਦੇ ਰਸਤੇ ਵਿੱਚ ਲੰਗਰ ਵੀ ਲਗਾਏ ਜਾਂਦੇ ਹਨ, ਪਰ ਸਭ ਤੋਂ ਵੱਡਾ ਲੰਗਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਰੋੜ ਖੈਰਿਆਂ ਦੇ ਵੱਲੋਂ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਸੰਗਤਾਂ ਲਈ ਵਰਤਾਏ ਜਾਂਦੇ ਹਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਜੋ ਲੰਗਰ ਦੀ ਸੇਵਾ ਹੈ, ਪਿੰਡ ਰੌੜ ਖਹਿਰਾ ਤੇ ਸਮੁੱਚੇ ਇਲਾਕੇ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਜੋ ਨਿਰੰਤਰ 17 ਸਾਲ ਤੋਂ ਵੀਰ ਜੰਗ ਸਿੰਘ ਦੇ ਘਰ, ਜੋ ਕਿ ਸਾਨੂੰ ਇਹ ਜਗ੍ਹਾ ਦਿੰਦੇ ਆ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਟਰ ਪਨੀਰ, ਦਾਲ ਚੌਲ, ਰੁਮਾਲੀ ਰੋਟੀ, ਖੀਰ ਬਦਾਮਾਂ ਵਾਲੀ, ਇੱਦਾਂ ਅਲੱਗ-ਅਲੱਗ ਤਰ੍ਹਾਂ ਦੇ ਸੰਤਰਿਆਂ ਦੀ ਸੇਵਾ, ਹੋਰ ਬਹੁਤ ਤਰ੍ਹਾਂ ਦੀ ਪਾਣੀ ਦੀ ਸੇਵਾ ਤੇ ਹੋਰ ਸੰਗਤਾਂ ਵੱਲੋਂ ਲਗਾਤਾਰ NRI ਵੀਰਾਂ ਵੱਲੋਂ ਤੇ ਸਮੁੱਚੇ ਇਲਾਕੇ ਵੱਲੋਂ ਬੜੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ। ਸੋ ਸੰਗਤ ਦੇ ਸਹਿਯੋਗ ਦੇ ਨਾਲ ਕਈ ਇਹੋ ਜਿਹੇ ਪਕਵਾਨ ਬਣਦੇ ਨੇ ਜੋ 5 ਸਟਾਰ ਹੋਟਲਾਂ ਦੇ ਵਿੱਚ ਖਾਧੇ ਜਾਂਦੇ ਨੇ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਸਰਦਾਰ ਸੁਰਿੰਦਰ ਸਿੰਘ ਆੜ੍ਹਤੀ ਸਾਹਿਬ, ਪ੍ਰਤਾਪ ਸਿੰਘ ਸਰਪੰਚ ਸਾਹਿਬ, ਹੋਰ ਅਲੱਗ-ਅਲੱਗ ਸ਼ਖਸੀਅਤਾਂ ਜੋ ਕਿ ਪੂਰੇ ਚੰਗੀ ਤਰ੍ਹਾਂ ਸਹਿਯੋਗ ਦੇ ਕੇ ਨਿਰੰਤਰ ਤੌਰ ਤੇ ਇਹ ਸੇਵਾ ਚੱਲਦੀ ਆ। ਤੇ ਅਲੱਗ-ਅਲੱਗ ਬਹੁਤ ਧੰਨਵਾਦ ਹੈ ਸੰਗਤਾਂ ਦਾ ਕਿ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚੋਲਾ ਸਾਹਿਬ ਦੇ ਸੰਬੰਧ ਵਿੱਚ ਜੋ ਹਰ ਸਾਲ ਇਹ ਲੰਗਰ ਲਾਏ ਜਾਂਦੇ ਨੇ ਤੇ ਸੰਗਤਾਂ ਆਉਂਦੀਆਂ ਨੇ, ਛਕਦੀਆਂ ਨੇ। ਤੇ ਹੋਰ ਇਲਾਕੇ ਦੀ ਸੰਗਤਾਂ ਨੂੰ ਬੇਨਤੀ ਆ ਕਿ ਪਿੰਡ ਦਲੇਰਪੁਰ ਦੇ ਅੱਡੇ ਦੇ ਵਿੱਚ ਜੋ ਇਹ ਲੰਗਰ ਚੱਲਦਾ ਏ ਤੇ ਵੱਧ ਤੋਂ ਵੱਧ ਸਹਿਯੋਗ ਦਿਓ, ਲੰਗਰ ਛਕ ਕੇ ਜਾਓ ਤੇ ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਨਗਰ ਪਿੰਡ ਰੌੜ ਖਹਿਰਾ ਜੋ ਸੰਗਤ ਹਰ ਸਾਲ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਚੋਲਾ ਸਾਹਿਬ ਦਾ ਮੇਲਾ ਹੁੰਦਾ ਹੈ, ਉਸ ਦੇ ਸੰਬੰਧ ਵਿਖੇ ਸੰਗਤ ਆਉਂਦੀ ਹੈ। ਸੰਗਤ ਵਾਸਤੇ ਪਿਛਲੇ ਰੋਜ਼ ਤੋਂ ਸਾਡੀ ਸਾਰੀ ਸੰਗਤ ਤਨ, ਮਨ ਅਤੇ ਧਨ ਦੇ ਨਾਲ ਸੇਵਾ ਕਰ ਰਹੀ ਹੈ। ਲੰਗਰ ਦਿਨ ਰਾਤ ਚੱਲਦਾ ਹੈ ਔਰ ਇਸ ਦੇ ਨਾਲ ਚਾਹ ਪਕੌੜੇ, ਜਲੇਬ ਵਗੈਰਾ ਅਨੇਕ ਪ੍ਰਕਾਰ ਦੀਆਂ ਮਠਿਆਈਆਂ ਚਲਾਈਆਂ ਜਾਂਦੀਆਂ ਹਨ। ਪਿੰਡ ਦੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਰਲ ਕੇ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਹਰੇਕ ਸਾਲ ਵੱਧ ਤੋਂ ਵੱਧ ਸੇਵਾ ਕਰਦੇ ਹਨ। ਫਲ ਆਦਿਕ ਅਨੇਕ ਪ੍ਰਕਾਰ ਦੀ ਜੋ ਵਸਤੂ ਹੈ, ਉਹ ਇੱਥੇ ਹੁੰਦੀ ਹੈ। ਸੋ ਹਰੇਕ ਸੰਗਤ ਤਨ, ਮਨ ਅਤੇ ਧਨ ਦੇ ਨਾਲ ਸੇਵਾ ਕਰਦੇ ਹਨ। ਫਲ, ਹੋਰ ਸਬਜ਼ੀਆਂ, ਦਾਲਾਂ, ਖੀਰ, ਪਕੌੜੇ, ਅਨੇਕ ਪ੍ਰਕਾਰ ਦੀਆਂ ਵਧੀਆ ਤੋਂ ਵਧੀਆ ਸਾਰੀਆਂ ਵਸਤੂਆਂ ਬਣਦੀਆਂ ਹਨ ਅਤੇ ਸੰਗਤ ਰੋਜ਼ਾਨਾ ਹੀ ਹਜ਼ਾਰਾਂ ਦੇ ਹਿਸਾਬ ਨਾਲ ਸ਼ਾਮ ਨੂੰ, ਸਵੇਰੇ, ਸਾਰਾ ਦਿਨ ਹੀ ਲੰਗਰ ਚੱਲਦਾ ਹੈ। ਸੋ ਇਸ ਜੋ ਪਰਿਵਾਰ ਜੋ ਹੈ, ਜਿਸ ਘਰ ਵਿੱਚ ਆਪਾਂ ਇਹ ਲੰਗਰ ਲਾਉਂਦੇ ਹਾਂ, ਉਹ ਪਰਿਵਾਰ ਵੀ ਬਹੁਤ ਸਹਾਇਤਾ ਕਰਦਾ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਲਾਕਾ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਕਿ ਜੋੜ ਮੇਲੇ ਦੇ ਨਾਲ ਰਲ ਕੇ ਹਮੇਸ਼ਾ ਹੀ ਇੱਥੇ ਸੇਵਾ ਕਰਦੇ ਹਨ।